ਸਾਨੂੰ 4-5 ਸਾਲ ਹੋ ਗਏ ਨੇ। ਇੱਥੋਂ ਚੌਂਕ ਦੇ ਉੱਤੋਂ ਆਪਾਂ ਇੱਕ ਕ੍ਰੋਸ ਚੌਂਕ ਕਰੀਏ ਤੇ ਗੋਲਡਨ ਟੈਂਪਲ ਆਉਂਦਾ ਹੈ। ਇੱਥੋਂ ਟੂਰਿਸਟ ਲੰਘ ਕੇ ਜਾਂਦਾ, ਇੱਥੋਂ ਟੂਰਿਸਟ ਆਉਂਦਾ, ਉਹ ਕੀ ਕਹੇਗਾ ਇਹ ਪੰਜਾਬ ਦਾ ਹਾਲ? ਰੋਜ਼ ਕੂੜਾ ਇੱਥੇ ਪਿਆ ਜਮ੍ਹਾਂ ਹੁੰਦਾ ਹੈ। ਕਿਸੇ ਨੂੰ ਕਹੋ, ਉਹਨੂੰ ਫਲਾਣੇ ਨੂੰ ਸ਼ਿਕਾਇਤ ਕਰੋ ਜੀ, ਉਹ ਢਮਕਾਣੇ ਨੂੰ ਸ਼ਿਕਾਇਤ ਕਰੋ ਜੀ। ਅਸੀਂ ਸ਼ਿਕਾਇਤਾਂ ਕਰਨ ਜਾਈਏ ਕਿ ਅਸੀਂ ਆਪਣਾ ਕਾਰੋਬਾਰ ਕਰੀਏ? ਸਾਡਾ ਬਾਜ਼ਾਰ ਕਿਉਂ ਨਹੀਂ ਠੀਕ ਕਰਾਉਂਦੇ? ਅੱਜ 10 ਵਜੇ ਦੇ ਅਸੀਂ ਆਏ ਆ, ਕੋਈ ਕਸਟਮਰ ਨਹੀਂ ਸਾਡੀ ਦੁਕਾਨ ਤੇ, ਅਸੀਂ ਬੋਣੀ ਤੱਕ ਨਹੀਂ ਕੀਤੀ ਹੈ। ਤੇ ਅਸੀਂ ਕੀ ਅੰਮ੍ਰਿਤਸਰ ਦਾ ਕਵਾਂਗੇ ਜੀ ਸਾਡਾ ਅੰਮ੍ਰਿਤਸਰ ਬਹੁਤ ਵਧੀਆ?
ਅੱਜ 4 ਸਾਲ ਹੋ ਗਏ ਹੈ, 4 ਸਾਲ ਤੋਂ ਵੀ ਵੱਧ ਹੀ ਹੋ ਗਏ ਕਿਹਾ ਜਾ ਸਕਦਾ ਹੈ। ਤੇ ਇਹ ਹਾਲਾਤ ਨੇ, ਬਾਰਿਸ਼ ਪੈ ਜਾਵੇ, ਨਾਲੀਆਂ ਬਲੋਕੇਜ, ਸੀਵਰੇਜ ਬਲੋਕੇਜ, ਸੜਕਾਂ ਉੱਚੀਆਂ ਅਗਲੇ ਪਾਸਿਓਂ ਪਾਣੀ ਦਾ ਬਰਸਾਤ ਹੋ ਜਾਵੇ, 4-4 ਘੰਟੇ ਪਾਣੀ ਨਹੀਂ ਨਿਕਲਦਾ।
ਹੁਣ ਹੈ ਨਾ ਬਾਰਿਸ਼, ਰੂਟੀਨ ਵਿੱਚ ਹੀ ਪਾਣੀ ਹੈ, ਰੂਟੀਨ ਵਿੱਚ ਪਾਣੀ ਰਹਿਣਾ ਹੀ ਰਹਿਣਾ ਇੱਥੇ। ਕਦੀ ਵੀ ਇਹੋ ਜਿਹੀ ਗੱਲ ਨਹੀਂ ਹੋਈ ਕਿ ਬਗੈਰ ਬਾਰਿਸ਼ ਦੇ ਵੀ ਪਾਣੀ ਨਾ ਖਲੋਤਾ ਹੀ ਰਹਿਣਾ ਪਾਣੀ।
ਜਾਵੇ ਜਾਂ ਨਾਲੀਆਂ ਸਾਫ਼ ਕਰਨ ਦਾ ਕੋਈ ਹੱਲ ਨਹੀਂ ਹੁੰਦਾ। ਇਹਦੀ ਸੜਕ ਬਣਾਈ ਜਾਵੇ ਤੇ ਪੈਸੇ ਪ੍ਰੋਪਰ ਬਣਿਆ ਜਾਵੇ, ਪਾਣੀ ਕਿੱਥੇ ਜਾਵੇਗਾ?
ਜਦੋਂ ਕੌਂਸਲਰਾਂ ਨੇ ਵੋਟਾਂ ਲੈਣੀ ਹੁੰਦੀ, ਸਾਡੇ ਅੱਗੇ ਪਿੱਛੇ ਆ ਕੇ ਹੱਥ ਜੋੜਦੇ ਆ ਤੇ ਜਦੋਂ ਅਸੀਂ ਉਹਨਾਂ ਨੂੰ ਫੋਨ ਕਰਨੇ ਆ, ਭੇਜ ਰਹੇ ਆ ਜੀ, ਕਰ ਰਹੇ ਆ ਜੀ, ਬੰਦੇ ਆ ਰਹੇ ਆ ਜੀ, ਠੀਕ ਕਰਦੇ ਪਏ।
ਪਵੇ। ਦੇਖਿਆ ਜਾਵੇ ਤਾਂ ਇੰਨਾ ਇੰਨਾ ਟੈਕਸ ਹਰ ਸਾਲ ਦੀ ਤਰ੍ਹਾਂ ਲੈਂਦੇ ਆ, ਹਰ ਸਾਲ ਆਪਣੇ ਲਾਇਸੈਂਸ ਰੀਨਿਊ ਕਰਵਾਉਂਦੇ ਆ, ਸਾਡੇ ਕੋਲ ਇੰਨਾ ਪੈਸਾ ਲੈ ਕੇ ਜਾਂਦੇ ਤੇ ਸਾਡੀ ਮੰਡੀ ਦੇ ਵਿੱਚ ਕਦੀ ਵੀ ਕੋਈ ਪੈਸਾ ਨਹੀਂ ਲੱਗਾ।
ਅੰਮ੍ਰਿਤਸਰ ਸਿਫਤੀ ਦਾ ਘਰ, ਅਕਸਰ ਹੀ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆ ਕੇ ਹਰ ਕੋਈ ਜਿਹੜਾ ਹੈ ਖੁਸ਼ਹਾਲ ਜੀਵਨ ਮਹਿਸੂਸ ਕਰਦਾ ਹੈ, ਲੇਕਿਨ ਅੱਜ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਦੀ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਿਹਾ ਜਿੱਥੇ ਲੋਕ ਨਰਕ ਦੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਜੀ ਹਾਂ, ਮੈਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਦਾਲ ਮੰਡੀ ਇਲਾਕੇ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਗੰਦਗੀ ਨਾਲ ਇਹ ਜਿਹੜਾ ਇਲਾਕਾ ਹੈ ਇੰਨਾ ਭਰਿਆ ਹੋਇਆ ਹੈ ਕਿ ਲੋਕ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ, ਉਹ ਨਰਕ ਦੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੈ। ਬਰਸਾਤਾਂ ਦਾ ਸੀਜ਼ਨ ਹੋਵੇ ਜਾਂ ਫਿਰ ਨਾ ਹੋਵੇ, ਇੱਥੇ ਹਰ ਦਮ ਜਿਹੜਾ ਹੈ ਪਾਣੀ ਗਲੀ ਦੇ ਵਿੱਚ ਇਸ ਤਰ੍ਹਾਂ ਹੀ ਭਰਿਆ ਰਹਿੰਦਾ ਹੈ। ਤੇ ਤਸਵੀਰਾਂ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਦਾਲ ਮੰਡੀ ਇਲਾਕੇ ਦੀਆਂ। ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦਾ ਜਿਉਣਾ ਜਿਹੜਾ ਹੈ ਉਹ ਮੁਸ਼ਕਿਲ ਹੋ ਚੁੱਕਿਆ ਹੈ। ਅਗਰ ਇੱਥੇ ਆਵਾਜਾਈ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਿੰਨੀ ਮੁਸ਼ਕਿਲ ਦੇ ਨਾਲ ਇੱਥੋਂ ਲੰਘ ਰਹੇ ਨੇ। ਆਪਣੇ ਵਾਹੀਕਲਸ ਤੇ ਲੰਘਣਾ ਤਾਂ ਦੂਰ ਦੀ ਗੱਲ ਹੈ, ਇੱਥੋਂ ਪੈਦਲ ਜਾਣਾ ਵੀ ਬਹੁਤ ਔਖਾ ਹੋ ਚੁੱਕਿਆ ਹੈ। ਤਾਂ ਗੰਦਗੀ ਦੇ ਵਿੱਚ ਲੋਕੀ ਜੀਣ ਨੂੰ ਮਜਬੂਰ ਨੇ। ਗੰਦੇ ਪਾਣੀ ਦੇ ਨਾਲ ਪੂਰੀ ਗਲੀ ਜਿਹੜੀ ਹੈ ਭਰ ਚੁੱਕੀ ਹੈ, ਸੀਵਰੇਜ ਬਲੌਕ ਹੋ ਚੁੱਕੇ ਨੇ ਤੇ ਲੋਕ ਜਿਹੜੇ ਨੇ ਇੱਕਦਮ ਪਰੇਸ਼ਾਨ ਨੇ। ਦੁਕਾਨਦਾਰ ਜਿਹੜੇ ਨੇ ਇੱਥੇ ਬੈਠੇ ਨੇ, ਕਸਟਮਰ ਜਿਹੜਾ ਹੈ ਕੋਈ ਨਹੀਂ ਆ ਰਿਹਾ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਜਿਹੜੀ ਇੱਥੋਂ ਦੇ ਲੋਕਾਂ ਨੂੰ ਨਰਕ ਦੀ ਜ਼ਿੰਦਗੀ ਜਿਹੜੀ ਹੈ ਉਹ ਜਿਉਣ ਲਈ ਮਜਬੂਰ ਹੋ ਰਹੇ ਨੇ। ਗੱਲਬਾਤ ਕਰਾਂਗੇ, ਸਾਰੇ ਦੁਕਾਨਦਾਰ ਮੌਜੂਦ ਨੇ, ਦੇਖ ਸਕਦੇ ਹੋ ਆਪਣੇ ਦੁਕਾਨਾਂ ਦੇ ਬਾਹਰ ਆਏ ਹੋਏ ਨੇ ਔਰ ਇਹ ਜਿਹੜਾ ਦਾਲ ਮੰਡੀ ਦਾ ਇਲਾਕਾ ਹੈ ਉਸ ਦਾ ਹਾਲ ਜਿਹੜਾ ਹੈ ਉਹ ਬਿਆਨ ਕਰ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ? ਅੱਜ ਦੇਖ ਰਹੇ ਹਾਂ ਕਿ ਗੁਰੂ ਨਗਰੀ ਅੰਮ੍ਰਿਤਸਰ, ਜਿਸ ਨੂੰ ਸਿਫਤੀ ਦਾ ਘਰ, ਸੋਹਣਾ ਸ਼ਹਿਰ ਕਿਹਾ ਜਾਂਦਾ ਹੈ, ਲੇਕਿਨ ਇਹ ਤਸਵੀਰ ਦੇਖ ਕੇ ਕੁਝ ਹੋਰ ਹੀ ਲੱਗ ਰਿਹਾ।
ਦਾਲ ਮੰਡੀ ਦੇ ਵਿੱਚ ਆ ਕੇ ਇਹ ਗੁਰੂ ਨਗਰੀ ਦੇਖ ਲਓ ਕਿਸ ਤਰ੍ਹਾਂ ਦੀ ਹੈ। ਸਾਰੇ ਦੁਕਾਨਦਾਰ ਅੱਜ ਤੋਂ ਨਹੀਂ, ਅੱਜ 4 ਸਾਲ ਹੋ ਗਏ ਹੈ, 4 ਸਾਲ ਤੋਂ ਵੀ ਵੱਧ ਹੀ ਹੋ ਗਏ ਕਿਹਾ ਜਾ ਸਕਦਾ ਹੈ। ਤੇ ਇਹ ਹਾਲਾਤ ਨੇ, ਬਾਰਿਸ਼ ਪੈ ਜਾਵੇ, ਨਾਲੀਆਂ ਬਲੋਕੇਜ, ਸੀਵਰੇਜ ਬਲੋਕੇਜ, ਸੜਕਾਂ ਉੱਚੀਆਂ, ਅਗਲੇ ਪਾਸਿਓਂ ਪਾਣੀ ਦਾ, ਬਰਸਾਤ ਹੋ ਜਾਵੇ, 4-4 ਘੰਟੇ ਪਾਣੀ ਨਹੀਂ ਨਿਕਲਦਾ, ਜਿਉਣਾ ਬੇਹਾਲ ਹੋਇਆ ਪਿਆ। ਮੱਛਰਾਂ ਨਾਲ ਇੱਥੇ ਬਿਮਾਰੀ ਇੰਨੀ ਫੈਲੀ ਪਈ ਹੈ। ਅਗਲੇ ਪਾਸੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਐਡਾ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ ਅਸੀਂ। ਇੰਨੀਆਂ ਅਸੀਂ ਆਪਣੇ ਕਾਰਪੋਰੇਸ਼ਨ ਨੂੰ ਵੀ ਕਹਿ ਚੁੱਕੇ ਹਾਂ, ਆਪਣੇ ਇਲਾਕੇ ਦੇ ਕੌਂਸਲਰ, ਆਪਣੇ ਇਲਾਕੇ ਦੇ ਐਮਐਲਏ ਸਾਹਿਬ, ਸਾਰਿਆਂ ਨੂੰ ਕਹਿ ਚੁੱਕੇ ਹਾਂ, ਕਿਸੇ ਨੇ ਕੋਈ ਅੱਜ ਦਿਨ ਤੱਕ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਇਹ ਦੇਖਿਆ ਜਾਵੇ ਕਿ ਵੀ ਅਸੀਂ ਲੋਕ ਇੱਥੇ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ। ਕਾਰੋਬਾਰ ਤੇ ਗੱਲ ਹੀ ਅਲੱਗ ਹੈ, ਇੱਥੇ ਆ ਕੇ ਦੇਖਿਆ ਜਾਵੇ ਕਿੰਨਾ ਹਾਲਾਤ ਮਾੜੇ ਹੈ। ਅੱਜ ਬਾਰਿਸ਼ ਪਈ ਨੂੰ 2.5 ਘੰਟੇ ਤੋਂ 3 ਘੰਟੇ ਹੋ ਗਏ ਹੈ ਤੇ ਦੇਖੋ ਕਿਸ ਤਰ੍ਹਾਂ ਨਾਲੀਆਂ ਔਰ ਸੀਵਰੇਜ ਭਰੇ ਪਏ ਹੈ। ਕਿਸੇ ਵਾਸਤੇ ਲੰਘਣਾ ਆਣਾ ਕਸਟਮਰ ਦੀ ਗੱਲ ਦੀ ਦੂਰ, ਅਸੀਂ ਆ ਕੇ ਦੁਕਾਨਾਂ ਤੇ ਖੋਲ੍ਹ ਕੇ ਬੈਠਣਾ, ਤੁਸੀਂ ਆਪ ਹੀ ਦੇਖੋ ਬਹੁਤ ਜ਼ਿਆਦਾ। ਕੋਈ ਵੀ ਕਿਸੇ ਸਰਕਾਰ ਵੱਲੋਂ, ਕਾਰਪੋਰੇਸ਼ਨ ਵੱਲੋਂ, ਕਿਸੇ ਸਾਡੇ ਇਲਾਕੇ ਦੇ ਕੌਂਸਲਰ ਵੱਲੋਂ, ਐਮਐਲਏ ਵੱਲੋਂ ਕਿਸੇ ਨੇ ਕੋਈ ਵੀ ਧਿਆਨ ਨਹੀਂ ਮਾਰਿਆ ਇਸ ਚੀਜ਼ ਬਾਰੇ ਕਿ ਵੀ ਮੈਂ ਆ ਕੇ ਇਸ ਪਾਸੇ ਧਿਆਨ ਦਿਆਂ ਜਾਂ ਠੀਕ ਕਰਾਵਾਂ। ਬਿਲਕੁਲ ਨਹੀਂ, ਕੁਛ ਨਹੀਂ। ਆਏ, ਉੱਪਰੋਂ ਲੀਚਾ ਪੋਚੀ ਕੀਤੀ, ਚਲੋ ਜੀ ਠੀਕ। ਬਰਸਾਤਾਂ ਪੈਂਦੀਆਂ, ਨਾਲੀਆਂ ਭਰੀਆਂ, ਕੋਈ ਵੀ ਆ ਕੇ ਇੱਥੇ ਨਾਲੀਆਂ ਕੱਢ ਕੇ ਰਾਜੀ ਨਹੀਂਗਾ। ਇੰਨਾ ਇੰਨਾ ਗੰਦ ਗਾਰ ਜੰਮੀ ਪਈ ਨਾਲੀਆਂ ਦੇ ਵਿੱਚ ਆ ਕੇ ਦੇਖਿਆ ਜਾਵੇ। ਇਹ ਸੋ ਅਸੀਂ ਤੁਹਾਡੇ ਮੀਡੀਆ ਦੇ ਅਨੁਸਾਰ ਇਹੋ ਕੁਝ ਕਹਿੰਦੇ ਹੋਏ ਕਿ ਇਸ ਚੀਜ਼ ਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਸਾਨੂੰ ਨਰਕ ਤੋਂ ਬਾਹਰ ਕੱਢਿਆ ਜਾਵੇ।
ਇਹ ਹਾਲਾਤ ਜਿਹੜੇ ਨੇ ਬਰਸਾਤਾਂ ਦੇ ਮੌਸਮ ਦੇ ਵਿੱਚ ਹੀ ਬਣਦੇ ਨੇ ਜਾਂ ਆਮ ਜ਼ਰਾ ਜ਼ਿੰਦਗੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਹਿੰਦੇ?
ਨਾਲੀਆਂ ਬਲੌਕ ਹੋਣ ਕਰਕੇ ਇੱਥੇ ਪਾਣੀ ਜਾਮ ਹੀ ਰਹਿੰਦਾ ਰੂਟੀਨ ਦੇ ਵਿੱਚ, ਔਰ ਜਿਸਲੇ ਨਾਲੀਆਂ ਨਹੀਂ ਕੱਢਦੇ ਇਹ ਪਾਣੀ ਬਲੋਕੇਜ ਹੋ ਜਾਂਦਾ। ਸ਼ਾਮ ਦੇ ਟਾਈਮ ਤੇ ਤੁਸੀਂ ਦੇਖੋ ਕਿਸੇ ਲਈ ਆ ਕੇ 7 ਵਜੇ, 6 ਵਜੇ, 8 ਵਜੇ ਪੂਰਾ ਐ ਮੱਛਰ ਭਿੰਨ ਭਿਨਾ ਰਿਹਾ ਹੁੰਦਾ ਤੇ ਪਾਣੀ ਇਸੇ ਤਰ੍ਹਾਂ ਹੀ ਤੁਹਾਨੂੰ ਨਜ਼ਰ ਆਏਗਾ, ਲੰਘਣਾ ਮੁਸ਼ਕਲ ਹੋਇਆ ਹੁੰਦਾ। ਤੁਸੀਂ ਦੇਖੋ।
ਮੈਡਮ, ਮੇਨ ਜਿਹੜਾ ਇਸ਼ੂ ਹੈ ਨਾ, ਉਹ ਸੜਕ ਦਾ ਹੈ। ਸੜਕ ਵਿਚਕਾਰ ਉੱਚੀ ਬਣੀ ਹੋਈ ਹੈ, ਸਾਡਾ ਏਰੀਆ ਨੀਵਾਂ ਹੈ। ਉਸ ਕਰਕੇ ਇਹ ਸਮੱਸਿਆ ਦੂਰ ਹੀ ਨਹੀਂ ਹੋ ਪਾ ਰਹੀ। ਅਸੀਂ ਕਾਰਪੋਰੇਸ਼ਨ ਵਾਲੇ ਨੂੰ ਕਹਿੰਦੇ ਆ ਕਿ ਸਮੱਸਿਆ ਦੂਰ ਕਰੋ, ਆ ਕੇ ਦੋ ਕੁ ਸੀਵਰੇਜ ਜਿਹੜਾ ਜਾਮ ਹੁੰਦਾ ਠੀਕ ਕਰ ਜਾਂਦੇ ਨੇ। ਸਮੱਸਿਆ ਜਿਉਂ ਦੀ ਤਿਉਂ ਗਈ ਕਿੰਨੇ ਸਾਲਾਂ ਤੋਂ ਉੱਤੇ। ਇਸ ਕਰਕੇ ਉਹਦਾ ਬਿਲਕੁਲ ਹੱਲ ਕੀਤਾ ਜਾਵੇ। ਸਾਨੂੰ ਤਾਂ ਇਉਂ ਲੱਗਦਾ ਜਿਵੇਂ ਅਸੀਂ 1947 'ਚ ਰਹਿ ਰਹੇ ਹਾਂ।
ਸੋ ਅੱਗੇ ਹੋਰ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਦੀਆਂ ਪ੍ਰੋਬਲਮਸ ਆ ਰਹੀਆਂ ਨੇ? ਦੇਖ ਰਹੇ ਹਾਂ ਕਿ ਹਾਲ ਜਿਹੜਾ ਹੈ ਬਹੁਤ ਮਾੜਾ।
ਇਹ ਚੌਂਕ ਵਿੱਚ ਹੀ ਦੁਕਾਨ ਹੈ, ਉਸ ਕਰਕੇ ਸਾਰੀ ਬਿਮਾਰੀਆਂ ਦਾ ਇਕੱਠ ਹੋਈ ਜਾਂਦਾ ਉੱਥੇ, ਸਾਰੇ ਮੱਛਰ, ਸਾਰੀ ਦਿਹਾੜੀ ਬੁਰਾ ਹਾਲ, ਪੈਦਲ ਵੀ ਲੰਘਣਾ ਔਖਾ ਹੈ, ਨਾ ਸਕੂਟਰ ਨਾ ਪੈਦਲ। ਬਾਰਿਸ਼ ਆਏ ਜਾਂ ਨਾ ਆਏ, ਇਹ ਪੂਰਾ ਡੱਕਾ ਲੱਗਿਆ ਹੀ ਰਹਿਣਾ। ਜਦੋਂ ਮਰਜ਼ੀ ਤੁਸੀਂ ਸ਼ਾਮੀ ਆ ਕੇ ਦੇਖ ਲਓ, ਪਾਣੀ ਭਰਿਆ ਰਹਿਣਾ। ਬਾਰਿਸ਼ ਦਾ ਕੋਈ ਮੈਟਰ ਨਹੀਂ ਕਰਦਾ। ਹੁਣ ਤਾਂ ਬਾਰਿਸ਼ ਆਉਂਦੀ ਪਈ ਹੈ ਨਾ, ਬਾਰਿਸ਼ ਨਹੀਂ ਵੀ ਆਏਗੀ, ਸਾਹਮਣੇ ਸੀਵਰੇਜ ਦਾ ਪਾਣੀ ਸਾਰਾ ਭਰ ਜਾਏਗਾ। ਸ਼ਾਮੀ 5 ਜਾਂ 6।
ਲੋਕ ਡਿੱਗਦੇ ਵੀ ਹੋਣਗੇ ਕਿਉਂਕਿ ਖੱਡੇ ਦੇਖ ਰਹੇ ਬਹੁਤ ਜ਼ਿਆਦਾ।
ਉਹ ਤਾਂ ਫਿਰ ਹੈ ਹੀ ਹੈ, ਕੋਈ ਵੀ ਹੋਏ, ਮੈਂ ਹੀ ਹੋਵਾਂ, ਤੁਸੀਂ ਹੋਵਾਂ, ਕੋਈ ਵੀ ਡਿੱਗ ਸਕਦਾ। ਬਾਰਿਸ਼ ਤਾਂ ਹੋਣਾ ਹੈ ਨਾ, ਬਾਰਿਸ਼ ਰੂਟੀਨ ਵਿੱਚ ਹੀ ਪਾਣੀ ਹੈ, ਰੂਟੀਨ ਵਿੱਚ ਪਾਣੀ ਰਹਿਣਾ ਹੀ ਰਹਿਣਾ ਇੱਥੇ। ਕਦੀ ਵੀ ਇਹੋ ਜਿਹੀ ਗੱਲ ਨਹੀਂ ਹੋਈ ਕਿ ਬਗੈਰ ਬਾਰਿਸ਼ ਦੇ ਵੀ ਪਾਣੀ ਨਾ ਖਲੋਤਾ ਹੀ ਰਹਿਣਾ ਪਾਣੀ।
ਤੁਹਾਡੇ ਵੱਲੋਂ ਕੰਪਲੇਂਟਸ ਕੀਤੀਆਂ ਗਈਆਂ?
ਬਸ ਜਲਦੀ ਕਰ ਦੇਣ। ਕੰਪਲੇਂਟ ਤੇ ਹਮੇਸ਼ਾ ਹੀ ਜਾਂਦੀ ਹੈ, ਸਾਰਾ ਬਾਜ਼ਾਰ ਮਿਲ ਕੇ ਕੰਪਲੇਂਟ ਕਰਦਾ। ਆਂਦੇ ਇੱਕ ਅੱਧੀ ਵਾਰੀ ਕਰ ਜਾਂਦੇ, ਫਿਰ ਉਸ ਤਰ੍ਹਾਂ ਐਜ਼ it is ਰਹਿੰਦਾ। ਪਿਛਲੇ ਕਿੰਨੇ ਸਾਲਾਂ ਤੋਂ ਇਸ ਤਰ੍ਹਾਂ ਹੀ ਹੈ।
ਸੋ ਅੱਗੇ ਵੀ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਹਾਡੇ ਬਾਹਰ ਦੁਕਾਨਦਾਰ ਦੀ ਗੱਲ?
ਸਰ, ਇੱਕ ਰਿਕੁਐਸਟ ਹੈ ਮਿਊਨਸੀਪਲ ਕਾਰਪੋਰੇਸ਼ਨ ਨਾਲ ਕਿ ਇਹ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਹਰ ਵਾਰੀ ਦੀ ਤਰ੍ਹਾਂ ਮੁਸ਼ਕਲਾਂ ਨਾ ਆਉਣ ਕਿ ਸਾਨੂੰ ਵੀ ਮਜਬੂਰ ਹੋ ਕੇ ਤੇ ਕੋਈ ਹੋਰ ਸਟੈਪ ਚੁੱਕਣਾ ਪਵੇ। ਦੇਖਿਆ ਜਾਵੇ ਤਾਂ ਇੰਨਾ ਇੰਨਾ ਟੈਕਸ ਹਰ ਸਾਲ ਦੀ ਤਰ੍ਹਾਂ ਲੈਂਦੇ ਆ, ਹਰ ਸਾਲ ਆਪਣੇ ਲਾਇਸੈਂਸ ਰੀਨਿਊ ਕਰਵਾਉਂਦੇ ਆ, ਸਾਡੇ ਕੋਲ ਇੰਨਾ ਪੈਸਾ ਲੈ ਕੇ ਜਾਂਦੇ ਅਤੇ ਸਾਡੀ ਮੰਡੀ ਦੇ ਵਿੱਚ ਕਦੀ ਵੀ ਕੋਈ ਪੈਸਾ ਨਹੀਂ ਲੱਗਾ। ਸਪੈਸ਼ਲੀ ਦਾਲ ਮੰਡੀ ਦੇ ਵਿੱਚ ਕਦੀ ਵੀ ਕਾਰਪੋਰੇਸ਼ਨ ਵੱਲੋਂ ਕੋਈ ਪੈਸਾ ਨਹੀਂ ਲੱਗਿਆ। ਕੋਈ ਇੱਥੇ ਡਸਟਬਿਨ ਨਹੀਂ ਹੈ, ਕੋਈ ਇੱਥੇ ਵਾਸ਼ਰੂਮਸ ਨਹੀਂ ਹੈ, ਕੋਈ ਇੱਥੇ ਸੜਕ ਨਹੀਂ ਸਾਫ਼ ਸਫਾਈ ਮਤਲਬ ਕੋਈ ਸੜਕ ਨਹੀਂ ਬਣੀ। ਇਸੇ ਤਰ੍ਹਾਂ ਹੀ ਟੋਏ ਟਿੱਬੇ ਹੈਗੇ ਨੇ ਸਾਰੇ ਹੀ, ਲੇਬਰ ਲੋਕ ਕਲਪਦੀ ਹੈ, ਕੋਈ ਕਸਟਮਰ ਆਉਂਦਾ ਉਹ ਕਲਪਦਾ। ਇਸੇ ਕਰਕੇ ਸਾਡੇ ਬਾਜ਼ਾਰ ਦਾ ਬਹੁਤ ਰੋਜ਼ ਦਿਨੋਂ ਦਿਨ ਰੋਜ਼ ਬੁਰਾ ਹਾਲ ਹੋਈ ਜਾ ਰਿਹਾ। ਪਲੀਜ਼।
ਹਾਲ ਹੀ ਦੇ ਵਿੱਚ ਡੀਸੀ ਦੇ ਵੱਲੋਂ ਕਿਹਾ ਗਿਆ ਹੈ ਕਿ ਗੋਲਡਨ ਟੈਂਪਲ ਦੇ ਆਸ-ਪਾਸ ਜਿਹੜਾ ਹੈਰੀਟੇਜ ਇਲਾਕਾ, ਉਸ ਨੂੰ ਹੋਰ ਸੁੰਦਰਤਾ ਦਾ ਦਿੱਖ ਜਿਹੜੀ ਦਿਖਾਈ ਜਾਵੇ, ਲੇਕਿਨ ਇਹਨਾਂ ਅੰਦਰੂਨ ਸ਼ਹਿਰਾਂ ਦੀ ਕਦੇ ਵੀ ਗੱਲ ਨਹੀਂ ਕੀਤੀ ਗਈ।
ਸਰ ਦੇਖੋ, ਜਿਹੜੀ ਹੈਰੀਟੇਜ ਸਟਰੀਟ ਦੀ ਗੱਲ ਹੈ, ਉਹ ਇਸ ਕਰਕੇ ਕੀਤੀ ਜਾਂਦੀ ਕਿਉਂਕਿ ਉੱਥੇ ਰੋਜ਼ ਸ਼ਰਧਾਲੂ ਆਉਂਦੇ ਆ, ਉੱਥੇ ਰੋਜ਼ ਟੂਰਿਸਟ ਆਉਂਦੇ ਆ। ਜਦ ਤੱਕ ਟੂਰਿਸਟ ਨੂੰ ਪ੍ਰੋਪਰ ਆਪਣਾ ਟਰੈਕ ਵੇ ਨਹੀਂ ਵਧੀਆ ਮਿਲੇਗਾ, ਤਦ ਤੱਕ ਉਹ ਉੱਥੇ ਨਹੀਂ ਆਉਣਗੇ। ਉੱਥੋਂ ਦਾ ਕਸਟਮਰ ਉਹਨਾਂ ਨੂੰ ਨਹੀਂ ਪਹੁੰਚੇਗਾ। ਉਹਨਾਂ ਨੂੰ ਦੇਖਦੇ ਦੇਖਦੇ ਉਹ ਇਸ ਮੰਡੀਆਂ ਦੀ ਨਹੀਂ ਬਿਲਕੁਲ ਵੀ ਨਜ਼ਰ ਰੱਖਦੇ, ਨਾ ਨਿਗਾਹ ਰੱਖਦੇ ਆ। ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਕਿ ਇਹ ਚੀਜ਼ ਬਿਲਕੁਲ ਸਹੀ ਕਰਾਈ ਜਾਵੇ। ਡੀਸੀ ਮੈਡਮ ਨੂੰ ਵੀ ਬਹੁਤ ਰਿਕੁਐਸਟ ਕਰਦੇ ਹਾਂ ਕਿ ਮੈਮ, ਤੁਹਾਨੂੰ ਹੁਣ ਡਿਊਟੀ ਮਿਲੀ ਹੈ, ਪਲੀਜ਼ ਆ ਕੇ ਇੱਕ ਵਾਰੀ ਸਾਡੇ ਨਾਲ ਸੰਪਰਕ ਕਰੋ ਅਤੇ ਇਹਦਾ ਹੱਲ ਕਰਾਓ। ਮਿਹਰਬਾਨੀ।
ਹਾਂਜੀ ਸਰ।
ਮੈਮ, ਇਹ ਇੱਕੋ ਇਸ਼ੂ ਹੈ ਮੇਨ, ਜਿਹੜਾ ਪਾਣੀ ਦਾ ਬਲੋਕੇਜ ਰਹਿੰਦੀ ਹਰ ਵੇਲੇ। ਜਾਂ ਤਾਂ ਇਹਦੇ ਉੱਤੇ ਸੜਕ ਬਣਾਈ ਜਾਵੇ ਜਾਂ ਪੈਸੇਜ ਦਿੱਤਾ ਜਾਵੇ ਪਾਣੀ ਦਾ, ਜਿਹੜਾ ਬਲੋਕ ਨਾ ਕੀਤਾ ਜਾਵੇ, ਜਾਂ ਨਾਲੀਆਂ ਸਾਫ਼ ਕਰਨ ਦਾ ਕੋਈ ਹੱਲ ਨਹੀਂ ਹੁੰਦਾ। ਇਹਦੀ ਸੜਕ ਬਣਾਈ ਜਾਵੇ ਤੇ ਪੈਸੇਜ ਪ੍ਰੋਪਰ ਬਣਿਆ ਜਾਵੇ, ਪਾਣੀ ਕਿੱਥੇ ਜਾਵੇਗਾ?
ਕਦੇ ਵੀ ਮਲਬਾ ਜਾਂ ਪਾਇਆ ਜਾਵੇ, ਕੁਝ ਗਲੀਆਂ ਜਿਹੜੀਆਂ ਉੱਚੀਆਂ ਹੋਣ, ਕਿਉਂਕਿ ਅਗਰ ਦੇਖਿਆ ਜਾਵੇ ਮੇਨ ਪ੍ਰੋਬਲਮ ਗਲੀ ਜਿਹੜੀ ਹੈ ਬਹੁਤ ਨੀਵੀਂ ਹੈ ਤੇ ਪਾਣੀ ਇੱਥੇ ਹੀ ਸਾਰਾ ਆ ਜਾਂਦਾ ਹੈ।
ਬਿਲਕੁਲ ਸਹੀ ਕਿਹਾ ਤੁਸੀਂ। ਐਸੇ ਕਰਕੇ ਅਗਲੀ ਸੜਕ ਬਿਲਕੁਲ ਉੱਪਰ ਕਰ ਦਿੱਤੀ ਗਈ ਹੈ, ਉੱਥੇ ਇੱਕ ਪਾਣੀ ਦੀ ਬੂੰਦ ਨਹੀਂ ਗਈ। ਤੇ ਇੱਥੇ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਕਿੰਨੀ ਦੇਰ ਦਾ ਪਾਣੀ ਬਲੋਕੇਜ ਕੀਤੀ ਹੈ। ਤੁਸੀਂ ਜਾਂ ਤਾਂ ਇਹਨਾਂ ਨੂੰ ਡੀਸੀ ਜੀ ਜਿਹੜੇ ਹੈਗੇ ਨੇ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਇੱਥੇ ਸੜਕ ਦੀ ਪਰਮਿਸ਼ਨ ਦਿੱਤੀ ਜਾਵੇ ਤੇ ਛੋਟੀ ਸੜਕ ਬਣਾ ਦੇ। ਸਾਰਾ ਬਾਜ਼ਾਰ ਸਾਰਾ ਖਰਾਬ ਹੋਇਆ ਹੈ, ਸਾਰੀ ਸੜਕਾਂ ਟੁੱਟੀਆਂ ਪਈਆਂ ਹੀ ਹੈ। ਪਾਣੀ ਤੁਸੀਂ ਕਿੱਥੋਂ ਕਿੱਥੋਂ ਰੋਕ ਕੇ ਖਤਮ ਕਰੋਗੇ ਇੱਧਰੋਂ?
ਕਸਟਮਰਸ ਵੀ ਘੱਟ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ, ਕਸਟਮਰ ਆਇਆ ਹੀ ਨਹੀਂ ਸਵੇਰ ਦਾ ਜੀ। ਸਵੇਰ ਦਾ 1 ਵਜ ਚੱਲਿਆ ਜੀ, ਕੋਈ ਕਸਟਮਰ ਨਹੀਂ ਹੈਗਾ ਸਾਡੇ ਕੋਲ। ਇਹ ਖਾਲੀ ਹੈ, ਕੌਣ ਆਏਗਾ ਜੀ? ਤੁਸੀਂ ਪੈਰ ਰੱਖ ਕੇ ਆਓਗੇ, ਆਪਣੇ ਬੂਟ ਗਿੱਲੇ ਕਰੋਗੇ, ਕੋਈ ਵੀ ਨਹੀਂ ਆਏਗਾ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਨੂੰ ਕਿੰਨੀ ਮੁਸ਼ਕਿਲ ਦਾ ਸਾਹਮਣਾ, ਇੱਕ ਤਾਂ ਗੰਦਗੀ ਦੇ ਵਿੱਚ ਰਹਿਣ ਲਈ ਮਜਬੂਰ, ਦੂਸਰਾ ਉਹਨਾਂ ਦੇ ਜਿਹੜੇ ਕਸਟਮਰਸ ਨੇ, ਗ੍ਰਾਹਕ ਨੇ, ਉਹ ਵੀ ਕੋਈ ਇੱਥੇ ਆ ਨਹੀਂ ਰਿਹਾ ਇਸ ਗੰਦਗੀ ਭਰੀ ਜ਼ਿੰਦਗੀ ਨੂੰ ਦੇਖ ਕੇ। ਅੱਗੇ ਗੱਲ ਕਰਦੇ ਹਾਂ ਸਰ।
ਮੈਡਮ, ਪੂਰੀ ਪ੍ਰੋਬਲਮ ਹੈ, ਕੋਈ ਸੀਵਰੇਜ, ਕੋਈ ਪਾਣੀ ਦੀ ਨਿਕਾਸੀ ਨਹੀਂ ਗੀ। ਰੋਡ ਸਾਰੀ ਉੱਪਰ ਹੈ, ਬਲੌਕ ਕਰਕੇ, ਉਹਦੇ ਕਰਕੇ ਸਾਰਾ ਸੀਵਰੇਜ ਬਲੌਕ ਹੋ ਜਾਂਦਾ ਹੈ। ਮੇਨ ਬਿਜ਼ਨਸ ਦਾ ਬਿਲਕੁਲ ਠੱਪ ਹੋਇਆ, ਬਰਸਾਤਾਂ ਦਾ ਵਿਹਲੇ ਪਏ ਨੇ ਬਿਲਕੁਲ ਆ ਕੇ।
ਕੀ ਮੰਗ ਕਰਦੇ ਹੋ?
ਇਹ ਕਲੀਅਰ ਕਰਨਾ ਚਾਹੀਦਾ ਹੈ, ਕਾਰਪੋਰੇਸ਼ਨ ਦੇ ਅਫਸਰ ਨੇ ਆ ਕੇ ਦੇਖਣਾ ਚਾਹੀਦਾ, ਕਲੀਅਰ ਕਰਨਾ, ਬਣਾਉਣਾ ਚਾਹੀਦਾ, ਸਮੱਸਿਆ ਸੁਣਨੀ ਚਾਹੀਦੀ ਜਨਤਾ ਦੀ।
ਸੋ ਬਿਲਕੁਲ, ਹੋਰ ਵੀ ਅੱਗੇ ਸਰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਤੁਹਾਡਾ ਗ੍ਰੇਟ ਪੰਜਾਬ ਵਾਲਿਆਂ ਦਾ, ਤੁਸੀਂ ਇੰਨਾ ਕੀਮਤੀ ਟਾਈਮ ਕੱਢਿਆ ਸਾਡੇ ਲਈ। ਪਰ ਸਾਨੂੰ ਇੰਨੀ ਕੁ ਦਿੱਕਤ ਹੈ ਕਿ ਸਾਨੂੰ ਹੱਥ ਜੋੜ ਕੇ ਤੁਹਾਨੂੰ ਬੁਲਾਉਣਾ ਪਿਆ। ਅੱਜ ਸਾਨੂੰ 4-5 ਸਾਲ ਹੋ ਗਏ ਨੇ। ਇੱਥੋਂ ਚੌਂਕ ਦੇ ਉੱਤੋਂ ਆਪਾਂ ਇੱਕ ਕ੍ਰੋਸ ਚੌਂਕ ਕਰੀਏ ਤਾਂ ਗੋਲਡਨ ਟੈਂਪਲ ਆਉਂਦਾ ਹੈ। ਇੱਥੋਂ ਟੂਰਿਸਟ ਲੰਘ ਕੇ ਜਾਂਦਾ, ਇੱਥੋਂ ਟੂਰਿਸਟ ਆਉਂਦਾ, ਉਹ ਕੀ ਕਹੇਗਾ, ਇਹ ਪੰਜਾਬ ਦਾ ਹਾਲ ਹੈ, ਇਹ ਅੰਮ੍ਰਿਤਸਰ ਦਾ ਹਾਲ ਹੈ? ਕਿਉਂ ਸਾਡੇ ਕੋਲ ਫੰਡਸ ਹੈ ਨਹੀਂ ਜਾਂ ਸਾਡੇ ਕੋਲ ਕੋਈ ਸਿਸਟਮ ਹੈ ਨਹੀਂ? ਦੇਖੋ, 4-5 ਸਾਲ ਹੋ ਗਏ ਹੈ, ਰੋਜ਼ ਅਸੀਂ ਇੱਥੇ ਗੰਦਾ ਹਵਾ, ਗੰਦਾ ਪਾਣੀ। ਕਿਉਂ ਅਸੀਂ ਬੰਦੇ ਨਹੀਂ? ਸਾਨੂੰ ਬਿਮਾਰੀਆਂ ਨਹੀਂ ਲੱਗਦੀਆਂ? ਸਾਡਾ ਇਲਾਜ ਕੌਣ ਕਰਾਏਗਾ? ਅਸੀਂ ਇਕੱਲੇ ਇਕੱਲੇ ਪਰਿਵਾਰ ਦੇ ਬੰਦੇ ਆ, ਅਸੀਂ ਬਿਮਾਰ ਪੈਂਦੇ ਹਾਂ, ਸਾਡੀ ਦੁਕਾਨ ਕੌਣ ਖੋਲ੍ਹੇਗਾ? 4-5 ਸਾਲ ਹੋ ਗਏ, ਅਸੀਂ ਰੋਜ਼ ਕਦੀ ਉਹਦੇ ਦਰ ਤੇ ਜਾ, ਕਦੀ ਉਹਦੇ ਦਰ ਤੇ ਜਾ। ਕਿਉਂ ਅਸੀਂ ਭੀਖ ਮੰਗਣ ਜਾ ਰਹੇ ਹਾਂ? ਅਸੀਂ ਕਹਿ ਰਹੇ ਹਾਂ ਕਿ ਸਾਡਾ ਕੰਮ ਕਰੋ, ਸਾਡੇ ਕੋਲ ਟੈਕਸ ਲੈਂਦੇ ਹੋ ਨਾ, ਸਾਡੇ ਕੋਲ ਸਭ ਕੁਝ ਲੈਂਦੇ ਹੋ, ਤੇ ਫਿਰ ਕੀ ਦਿੱਕਤ ਹੈ ਤੁਹਾਨੂੰ? ਤੁਸੀਂ ਕਹਿ ਦਿਓ ਕਿ ਇਹ ਮਹੱਲਾ ਪਾਕਿਸਤਾਨ ਜਾਂਦਾ, ਅਸੀਂ ਆਪੇ ਠੀਕ ਕਰਾ ਲਾਂਗੇ। ਜੇ ਤੁਹਾਡੇ ਕੋਲ ਨਹੀਂ ਜ਼ਰੂਰਤ ਹੈਗੀ, ਅਸੀਂ ਸਾਰਾ ਹੁਣੇ A to Z ਤੁਸੀਂ ਸਾਨੂੰ ਇਜਾਜ਼ਤ ਦਿਓ, ਅਸੀਂ ਉਹ ਉੱਥੋਂ ਲੈ ਕੇ ਉੱਥੇ ਤੱਕ ਅਸੀਂ ਨਵੀਂ ਸੜਕ ਬਣਾ ਦਾਂਗੇ। ਅਸੀਂ ਰੋਜ਼ ਉਹ ਤੁਹਾਡੇ ਵਾਂਗਾ ਕਿ ਅਸੀਂ ਅੱਜ ਸਾਨੂੰ ਇੱਥੋਂ ਉੱਥੇ ਤੱਕ ਸਾਨੂੰ ਕਿਸੇ ਨੂੰ ਕਹਿਣਾ, ਯਾਰ ਇਹ ਸਕੂਟਰੀ ਤੇ ਸਾਨੂੰ ਛੱਡ ਦੇ, ਕਿਉਂ ਛੱਡ ਦੇ ਸਾਨੂੰ ਸਕੂਟਰੀ ਤੇ? ਸਾਡਾ ਬਾਜ਼ਾਰ ਕਿਉਂ ਨਹੀਂ ਠੀਕ ਕਰਾਉਂਦੇ? ਅੱਜ 10 ਵਜੇ ਦੇ ਅਸੀਂ ਆਏ ਆ, ਕੋਈ ਕਸਟਮਰ ਨਹੀਂ ਸਾਡੀ ਦੁਕਾਨ ਤੇ, ਅਸੀਂ ਬੋਣੀ ਤੱਕ ਨਹੀਂ ਕੀਤੀ ਹੈ। ਤੇ ਅਸੀਂ ਕੀ ਅੰਮ੍ਰਿਤਸਰ ਦਾ ਕਵਾਂਗੇ ਜੀ ਸਾਡਾ ਅੰਮ੍ਰਿਤਸਰ ਬਹੁਤ ਵਧੀਆ? ਇੰਨਾ ਇੱਕ ਟੋਟਾ ਹੈ, ਅਸੀਂ ਰੋਜ਼ ਕੂੜਾ ਇੱਥੇ ਪਿਆ ਜਮ੍ਹਾਂ ਹੁੰਦਾ ਹੈ। ਕਿਸੇ ਨੂੰ ਕਹੋ, ਉਹਨੂੰ ਫਲਾਣੇ ਨੂੰ ਸ਼ਿਕਾਇਤ ਕਰੋ ਜੀ, ਉਹ ਢਮਕਾਣੇ ਨੂੰ ਸ਼ਿਕਾਇਤ ਕਰੋ ਜੀ। ਅਸੀਂ ਸ਼ਿਕਾਇਤਾਂ ਕਰਨ ਜਾਈਏ ਕਿ ਅਸੀਂ ਆਪਣਾ ਕਾਰੋਬਾਰ ਕਰੀਏ? ਇਹ ਤੁਹਾਡਾ ਫਰਜ਼ ਹੈ। ਤੁਸੀਂ ਜਦੋਂ ਵੋਟਾਂ ਮੰਗਣ ਆਉਂਦੇ ਹੋ, ਸਾਨੂੰ ਵੋਟਾਂ ਪਾਓ ਜੀ, ਸਾਨੂੰ ਵੋਟਾਂ ਪਾਓ ਜੀ, ਅਸੀਂ ਵੋਟਾਂ ਪਾਉਂਦੇ ਹਾਂ, ਸਾਡਾ ਹਾਲ ਕੀ ਹੈ? ਆ ਸਾਨੂੰ 5 ਸਾਲ ਹੋ ਗਏ ਅਸੀਂ ਧੱਕੇ ਖਾਂਦੇ ਪਏ ਹਾਂ ਇੱਥੇ। ਗੰਦਾ ਗੰਦਾ ਪਿਸ਼ਾਬ ਦਾ ਅਸੀਂ ਸੁੰਘਦੇ ਹਾਂ। ਨਾ ਸਾਡੀ ਇੱਥੇ ਕੋਈ ਟਾਇਲਟ ਫੈਸਿਲਿਟੀ ਹੈ, ਨਾ ਇੱਥੇ ਕੋਈ ਪਾਰਕਿੰਗ ਫੈਸਿਲਿਟੀ ਹੈ। ਸਾਡਾ ਕਸਟਮਰ ਆਉਂਦਾ ਕਿੱਥੇ ਹੈ? ਸਾਡਾ ਕਸਟਮਰ ਬਾਹਰੋਂ ਬਾਹਰ ਹੀ ਭੁੱਗ ਜਾਂਦਾ, ਕਹਿੰਦਾ ਯਾਰ ਤੁਹਾਡੇ ਇੱਥੇ ਬਾਜ਼ਾਰ 'ਚ ਤਾਂ ਹੈ ਹੀ ਕੁਛ ਨਹੀਂ, ਸਾਰੇ ਪਾਸੇ ਗੰਦ ਪਿਆ। ਉੱਥੇ ਤੁਸੀਂ ਕੈਮਰਾ ਮਾਰੋ, ਦੇਖੋ ਕਿੰਨਾ ਕੂੜਾ ਪਿਆ। ਅੱਜ ਸਵੇਰ ਦੀ ਕੋਈ ਗੱਡੀ ਆਈ ਹੈ ਕੂੜਾ ਚੁੱਕਣ ਲਈ? ਨਾਲੀਆਂ ਤੱਕ ਨਹੀਂ ਸਾਫ਼ ਕਰਨ ਆਉਂਦੇ। ਔਰ 50-50, 100 ਰੁਪਏ ਅਸੀਂ ਖੁਦ ਦਿੰਦੇ ਹਾਂ ਬਾਜ਼ਾਰ ਵਾਲੇ। ਕਦੀ ਉਹਦੇ ਕੋਲ ਕਹੇ 50 ਦੇ ਕੋਲ, 50 ਦੇ ਕੋਲ, 50 ਦੇ ਕੋਲ। ਕਿਉਂ ਤੁਸੀਂ ਤਨਖਾਹ ਨਹੀਂ ਲੈਂਦੇ? ਇਹ ਤੁਹਾਡਾ ਕੰਮ ਨਹੀਂ? ਅਸੀਂ ਸਿਰਫ ਇਸੇ ਕਰਕੇ ਰਹਿ ਗਏ ਹਾਂ, ਭਾਜੀ ਇਹ ਕਰ ਦਿਓ ਜੀ, ਭਾਜੀ ਇਹ ਕਰ ਦਿਓ। ਕਿਉਂ ਤੁਸੀਂ ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ ਦਿੰਦੇ ਹੋ ਨਾ, ਇਹ ਤੁਹਾਡਾ ਕੰਮ ਹੈ। ਅਸੀਂ ਟੈਕਸ ਦਿੰਦੇ ਹਾਂ, ਅਸੀਂ ਸਭ ਕੁਝ ਦਿੰਦੇ ਹਾਂ ਤੇ ਅਸੀਂ ਤੁਹਾਡੇ ਕੋਲ ਹੱਥ ਵੀ ਜੋੜਦੇ ਹਾਂ। ਤੇ ਸਾਡਾ ਅੱਜ ਬਾਜ਼ਾਰ ਦੇਖੋ ਕੀ ਹਾਲ ਹੈ। ਹੋਲਸੇਲ ਮੰਡੀ ਹੈ, ਅੱਗੇ ਮਜੀਠ ਮੰਡੀ ਹੈ, ਇੰਨਾ ਟੋਟਾ ਜਿਹੜਾ ਹੈ, ਅੱਜ ਉਹ ਵੀ ਸੜਕ ਬਣ ਗਈ, ਉਹ ਵੀ ਬਣ ਗਈ, ਉਹ ਵੀ ਬਣ ਗਈ, ਇਹਨੂੰ ਬੰਦੇ ਕੀ ਹੋਇਆ? ਅੱਜ ਸਾਡੀ 10 ਸਾਲ ਹੋ ਗਏ ਸਾਨੂੰ ਸੜਕ ਦੇ ਉੱਤੇ ਕਿਸੇ ਨੇ ਆ ਕੇ, ਇਹ ਮੈਂ ਖੁਦ ਬਣਵਾਈ ਹੈ, ਇਹ ਮੈਂ ਖੁਦ 1000 ਰੁਪਇਆ ਖਰਚ ਕੇ, ਇਹ ਮੈਂ ਸੀਮੈਂਟ ਲਵਾ ਕੇ ਮੈਂ ਬਣਵਾਈ ਹੈ। ਕਿ ਅਸੀਂ ਇਹੀ ਕੰਮ ਕਰਦੇ ਰਹੀਏ?
ਤੁਸੀਂ ਦੇਖੋ, ਇੱਥੋਂ ਬੱਚੇ ਵੀ ਉੱਪਰ ਰਹਿੰਦੇ ਨੇ, ਕਿੰਨਾ ਗੰਦ ਹੈ ਔਰ ਕਿੰਨੀ ਸਾਨੂੰ ਦਿੱਕਤ ਹੈ। ਬੱਚਿਆਂ ਨੇ ਸਰ ਸਕੂਲ ਜਾਣਾ ਹੁੰਦਾ, ਉਹਨਾਂ ਦੀ ਯੂਨੀਫਾਰਮ ਖਰਾਬ ਹੋ ਜਾਂਦੀ ਹੈ, ਇੰਨਾ ਚਿੱਕੜ ਹੈ। ਕੱਲ੍ਹ ਨੂੰ ਬੱਚਾ ਕੋਈ ਡਿੱਗ ਪੈਂਦਾ ਹੈ, ਕੱਲ੍ਹ ਨੂੰ ਕੋਈ ਸਕੂਟਰ ਵਾਲਾ ਆ ਕੇ ਡਿੱਗ ਪੈਂਦਾ ਹੈ ਜਾਂ ਕੋਈ ਲੇਡੀਜ਼ ਆ ਕੇ ਡਿੱਗ ਪੈਂਦੀ ਹੈ, ਉਹਦੀ ਸੱਟ ਪੇਟ ਲੱਗਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਇੱਥੇ ਆ ਕੇ ਵੇਖੇ ਕਿ ਸਾਡਾ ਹਾਲ ਕੀ ਹੈ ਮੰਡੀ ਦਾ। ਅੱਜ ਅਸੀਂ ਕਹਿੰਦੇ ਹਾਂ ਸਾਡੀ ਹੋਲਸੇਲ ਮੰਡੀ ਹੈ, ਟੂਰਿਸਟ ਕਸਟਮਰ ਆਏਗਾ ਇੱਥੇ, ਉਹ ਕਹੇਗਾ ਯਾਰ ਤੁਹਾਡੇ ਤਾਂ ਅੰਮ੍ਰਿਤਸਰ 'ਚ ਇੱਥੇ ਗੰਦ ਹੀ ਪਿਆ। ਇੱਕ ਚੌਂਕ ਪਾਰ ਕਰੋ, ਗੋਲਡਨ ਟੈਂਪਲ ਹੈਗਾ। ਤੁਸੀਂ ਕਿਸੇ ਟੂਰਿਸਟ ਨੂੰ ਕਹੋ ਯਾਰ ਇਸ ਪਾਸੇ ਆਓ, ਡਰਾਈ ਫਰੂਟ ਲਵੋ, ਅਸੀਂ ਕਿੱਦਾਂ ਕਹਿ ਸਕਦੇ, ਉਹ ਕਿੱਥੋਂ ਆਏਗਾ ਵਿਚਾਰਾ? ਮਤਲਬ ਕਿ ਦੇਖੋ, ਕੁਛ ਨਾ ਕੁਛ ਤਾਂ ਪ੍ਰਸ਼ਾਸਨ ਨੂੰ ਸੋਚਣਾ ਪਏਗਾ ਨਾ ਸਾਡੇ ਬਾਰੇ। ਜੇ ਅਸੀਂ ਇੱਥੇ ਬੈਠੇ ਹਾਂ, ਜੇ ਤੁਹਾਨੂੰ ਅਸੀਂ ਟੈਕਸ ਪੇ ਕਰਦੇ ਹਾਂ, ਸਾਡੇ ਕੋਲ ਕਸਟਮਰ ਹੀ ਨਹੀਂ ਆਏਗਾ ਤੇ ਅਸੀਂ ਦੁਕਾਨ ਚਲਾਵਾਂਗੇ ਕਿੱਦਾਂ? ਅੱਜ ਸਾਨੂੰ 5 ਸਾਲ ਹੋ ਗਏ, ਸਾਨੂੰ ਦਿੱਕਤ ਹੋ ਰਹੀ ਹੈ ਔਰ ਅਸੀਂ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਆ ਕੇ ਇੱਥੇ ਆ ਕੇ ਵੇਖੇ, ਸਾਡੀ ਹਾਲਾਤ ਦੇਖੇ ਔਰ ਸਾਡਾ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢੇ। ਧੰਨਵਾਦ।
ਸੋ ਬਿਲਕੁਲ ਦੁਕਾਨਦਾਰਾਂ ਨੇ ਜਿਹੜੀ ਭੜਾਸ ਹੈ ਉਹ ਆਪਣੀ ਜ਼ਰੂਰ ਕੱਢ ਰਹੇ ਨੇ, ਕਿਉਂਕਿ ਪਰੇਸ਼ਾਨ ਹੀ ਬਹੁਤ ਜ਼ਿਆਦਾ ਨੇ। ਗੱਲ ਕਰਾਂਗੇ ਬਾਬਾ ਜੀ ਨਾਲ। ਹਾਂਜੀ ਸਰ।
ਮੈਮ, ਮੇਰੀ ਦੁਕਾਨ ਮੋੜ ਦੇ ਉੱਤੇ ਹੈ, ਉੱਥੇ ਵੀ ਇਹੀ ਹਾਲ ਹੈ। ਮਤਲਬ ਜੋ ਇਹਨਾਂ ਨੇ ਆਪਣਾ ਕਿਹਾ ਹੋਇਆ ਨਾ, ਉੱਥੇ ਵੀ ਇਹੀ ਹਾਲ ਹੈ। ਬਾਜ਼ਾਰ ਦੇ ਵਿੱਚ ਪਾਣੀ ਦੇ ਢੇਰ ਲੱਗੇ ਹੋਏ ਆ, ਕੋਈ ਕਸਟਮਰ ਨਹੀਂ ਆਉਂਦਾ। ਅਸੀਂ ਕਿੱਥੇ ਜਾਈਏ? ਜਦੋਂ ਕੌਂਸਲਰਾਂ ਨੇ ਵੋਟਾਂ ਲੈਣੀ ਹੁੰਦੀ, ਸਾਡੇ ਅੱਗੇ ਪਿੱਛੇ ਆ ਕੇ ਹੱਥ ਜੋੜਦੇ ਆ, ਤੇ ਜਦੋਂ ਅਸੀਂ ਉਹਨਾਂ ਨੂੰ ਫੋਨ ਕਰਨੇ ਆ, ਭੇਜ ਰਹੇ ਆ ਜੀ, ਕਰ ਰਹੇ ਆ ਜੀ, ਬੰਦੇ ਆ ਰਹੇ ਆ ਜੀ, ਠੀਕ ਕਰਦੇ ਪਏ। ਪਲੀਜ਼ ਸਾਡੀ ਰਿਕੁਐਸਟ ਸੁਣੀ ਜਾਵੇ ਤੇ ਬਾਜ਼ਾਰ ਦਾ ਮਸਲਾ ਹੱਲ ਕੀਤਾ ਜਾਵੇ। ਤੁਹਾਡਾ ਧੰਨਵਾਦ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਦਾਲ ਮੰਡੀ ਦਾ ਇਹ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਬਾਰਿਸ਼ ਦਾ ਮੌਸਮ ਹੈ, ਲੇਕਿਨ ਅਗਰ ਬਾਰਿਸ਼ ਨਾ ਵੀ ਹੋਵੇ ਤਾਂ ਇਸ ਇਲਾਕੇ ਦਾ ਹਾਲ ਇਹੀ ਰਹਿੰਦਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪਣੀਆਂ ਜਿਹੜੀਆਂ ਗੱਡੀਆਂ ਕੱਢਣ ਦੇ ਵਿੱਚ ਕਿਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਖੱਡੇ ਤਾਂ ਜ਼ਰੂਰ ਨੇ, ਨਾਲ ਹੀ ਨਾਲ ਜਿਹੜਾ ਗੰਦਾ ਪਾਣੀ ਹੈ ਉਹ ਬਿਲਕੁਲ ਇਸ ਗਲੀ ਦੇ ਵਿੱਚ ਹੈ। ਸੀਵਰੇਜ ਬਲੌਕ ਦੀ ਸਮੱਸਿਆ, ਸਾਰੀਆਂ ਸਮੱਸਿਆ ਜਿਹੜੀਆਂ ਨੇ ਗੰਦੇ ਪਾਣੀ ਨੂੰ ਲੈ ਕੇ, ਸੀਵਰੇਜ ਬਲੋਕੇਜ ਨੂੰ ਲੈ ਕੇ ਜਾਂ ਫਿਰ ਬੈਡ ਸਮੈਲ ਜਿਹੜੀ ਹੈ ਉਹ ਵੀ ਇਸ ਇਲਾਕੇ 'ਚ ਇੰਨੀ ਆ ਰਹੀ ਹੈ। ਔਰ ਦੇਖਿਆ ਜਾਵੇ ਤਾਂ ਇਹ ਰਿਹਾਇਸ਼ੀ ਇਲਾਕਾ ਹੈ, ਦੁਕਾਨਦਾਰ ਇੱਥੇ ਰਹਿੰਦੇ ਨੇ ਔਰ ਉੱਪਰ ਉਹਨਾਂ ਦੇ ਘਰ ਨੇ ਔਰ ਲੋਕਾਂ ਦਾ ਜਿਹੜੇ ਘਰ ਦੇ ਵਿੱਚ ਬੰਦ ਹੋ ਗਏ ਨੇ, ਉਹਨਾਂ ਦਾ ਬਾਹਰ ਜਾਣ ਨੂੰ ਕੋਈ ਰਸਤਾ ਹੀ ਨਹੀਂ ਹੈ। ਤਾਂ ਦੁਕਾਨਦਾਰਾਂ ਨੇ ਆਪਣੀ ਭੜਾਸ ਜਿਹੜੀ ਹੈ ਕੱਢੀ ਹੈ ਪ੍ਰਸ਼ਾਸਨ ਦੇ ਖਿਲਾਫ। ਪ੍ਰਸ਼ਾਸਨ ਨੂੰ ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਹੁਤ ਜਿਹੜਾ ਪ੍ਰਸ਼ਾਸਨ ਕਹਿੰਦਾ ਹੈ ਕਿ ਅੰਮ੍ਰਿਤਸਰ ਦਾ ਵਿਕਾਸ ਹੋ ਰਿਹਾ ਹੈ, ਲੇਕਿਨ ਵਿਕਾਸ ਦੀ ਜਿਹੜੀ ਇਹ ਤਸਵੀਰ ਹੈ, ਇਸ ਦਾ ਹੱਲ ਜਿਹੜਾ ਹੈ ਉਹ ਕੌਣ ਕੱਢੇਗਾ? ਤਾਂ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਤੋਂ ਬਾਅਦ ਇਸ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਜ਼ਰੂਰ ਪ੍ਰਸ਼ਾਸਨ ਦੇ ਵੱਲੋਂ ਕੱਢਿਆ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।